ਹਾਂਜੀ ਦੋਸਤੋ, ਕਹਿੰਦੇ ਜਦੋਂ ਟੈਲੀਵਿਜ਼ਨ ਨਹੀਂ ਸੀ ਹੁੰਦਾ ਤੇ ਉਦੋਂ ਜਿਹੜੀ ਆਹ ਚੀਜ਼ ਆ, ਇਹਦੇ ਵਿੱਚ ਬੱਚੇ ਦੇਖਦੇ ਹੁੰਦੇ ਸੀ। ਇਹਦੇ ਵਿੱਚ ਜਿਹੜੀਆਂ ਦੁਨੀਆ ਦੀਆਂ ਵੱਖ-ਵੱਖ ਚੀਜ਼ਾਂ ਨੇ, ਤਸਵੀਰਾਂ ਨੇ, ਉਹ ਵਿਖਾਈਆਂ ਜਾਂਦੀਆਂ ਸੀ ਤੇ ਕਿਹਾ ਜਾਂਦਾ ਸੀ ਕਿ ਬੱਚੇ ਕਹਿੰਦੇ ਹੁੰਦੇ ਸੀ ਕਿ ਅਸੀਂ ਫਿਲਮ ਦੇਖਣੀ ਆ, ਫਿਲਮ ਦੇਖ ਰਹੇ ਹਾਂ। ਇਹ ਕੀ ਚੀਜ਼ ਆ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ ਇਹਨੂੰ ਇੱਕ ਨਵੇਂ ਤਰੀਕੇ ਦੇ ਨਾਲ ਆਪਣੇ ਹੱਥੀਂ ਤਿਆਰ ਕੀਤਾ ਇਸ ਵੀਰ ਨੇ। ਤੇ ਸ਼ਹਿਰ ahmedgarh ਦੀਆਂ ਤਸਵੀਰਾਂ ਨੇ ਇਹ, ਜਿੱਥੇ ਵੀਰ ਜੀ ਬੱਚਿਆਂ ਨੂੰ ਫਿਲਮ ਵਿਖਾ ਰਹੇ ਨੇ, ਧਾਰਮਿਕ ਜਿਹੜੀਆਂ ਤਸਵੀਰਾਂ ਨੇ ਉਹ ਵਿਖਾ ਰਹੇ ਨੇ। ਇਸ ਤਰ੍ਹਾਂ ਦੋਸਤੋ ਜਿਹੜੀਆਂ ਤਸਵੀਰਾਂ ਸੀਗੀਆਂ ਇਹਦੇ ਵਿੱਚ ਦੇਖਦੀਆਂ ਹੁੰਦੀਆਂ ਸੀਗੀਆਂ। ਤੇ ਇਹ ਚੀਜ਼ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ ਕਿ ਜਿਹੜੀ ਚੀਜ਼ ਆ ਇਹ ਕਿਸ ਤਰ੍ਹਾਂ ਕੰਮ ਕਰਦੀ ਆ ਤੇ ਕਿਸ ਤਰ੍ਹਾਂ ਵੀਰ ਜੀ ਨੇ ਇਹ ਖੁਦ ਆਪ ਜਿਹੜੀ ਹੈ ਤਿਆਰ ਕੀਤੀ ਆ। ਜੇ ਦੋਸਤੋ ਤੁਸੀਂ ਵੀ ਇਹ ਚੀਜ਼ ਦੀ ਪ੍ਰਦਰਸ਼ਨੀ ਲਵਾਉਣਾ ਚਾਹੁੰਦੇ ਹੋ ਆਪਣੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਾਂ ਕਿਤੇ ਹੋਰ ਬੱਚਿਆਂ ਨੂੰ ਤੁਸੀਂ ਇਹ ਚੀਜ਼ ਵਿਖਾਉਣੀ ਚਾਹੁੰਦੇ ਹੋ, ਤਾਂ ਜਿਹੜਾ ਇਸ ਵੀਰ ਜੀ ਦਾ ਨੰਬਰ ਆ ਉਹ ਵੀ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ ਹੈ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਦੇ ਨਾਲ ਗੱਲਬਾਤ ਵੀ ਕਰ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ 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 ਸਵਾਗਤ ਹੈ ਤੁਹਾਡਾ sandeep_singh_momnabadi ਦੇ ਵੱਲੋਂ। ਆਹ ਚੀਜ਼ ਦੇਖੋ, ਇਹਨੂੰ bioscope ਕਹਿੰਦੇ ਆ। ਪੁਰਾਣੇ ਟਾਈਮ ਦੇ ਵਿੱਚ ਹੁੰਦਾ ਸੀ, ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਸੀ, ਪਿੰਡਾਂ 'ਚ ਦਿਖਾਉਂਦੇ ਫਿਰਦੇ ਹੁੰਦੇ ਸੀ ਵੱਖ-ਵੱਖ ਥਾਵਾਂ ਦੀਆਂ ਚੀਜ਼ਾਂ, ਦਿੱਲੀ ਦਾ ਲਾਲ ਬਾਜ਼ਾਰ ਜਾਂ ਹੋਰ ਚੀਜ਼ਾਂ। ਤੇ ਕਹਿੰਦੇ ਹੁੰਦੇ, ਬੱਚੇ ਕਹਿੰਦੇ ਹੁੰਦੇ ਸੀ ਫਿਲਮ ਦੇਖਣੀ ਆ। ਤੇ ਉਹ ਚੀਜ਼ ਹੁਣ ਸ਼ਹਿਰ ahmedgarh ਦੇ ਵਿੱਚ ਵੀਰ ਜੀ ਨੇ, ਵੀਰ ਪਰਮਿੰਦਰ ਸਿੰਘ ਜੀ, ਜਿਹਨਾਂ ਨੇ ਵਿਰਾਸਤ ਨੂੰ ਸੰਭਾਲਣ ਦਾ ਉਪਰਾਲਾ ਕੀਤਾ ਹੋਇਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਪਰਾਲਾ ਇਹਨਾਂ ਦੇ ਵੱਲੋਂ ਕਿਸ ਤਰ੍ਹਾਂ ਕੀਤਾ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਕੀ ਚੀਜ਼ ਆ ਤੇ ਤੁਸੀਂ ਆਪ ਤਿਆਰ ਕੀਤੀ ਹੈ ਜਾਂ ਕਿਤੋਂ ਲਿਆਂਦੀ ਹੈ ਜੀ?
ਇਹਨੂੰ bioscope ਕਹਿੰਦੇ ਨੇ ਜੀ।
ਹਾਂਜੀ।
ਪਹਿਲੇ ਸਮਿਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਮਤਲਬ ਇਹ ਫਿਲਮ ਦਿਖਾਉਣ ਆਉਂਦੇ ਸੀ, ਜਦੋਂ ਟੀਵੀ ਨਹੀਂ ਹੁੰਦੇ ਸੀਗੇ ਪਹਿਲਾਂ ਸਮਿਆਂ ਦੇ ਵਿੱਚ, ਤੇ ਬੱਚੇ ਮਤਲਬ ਇਹਦੇ 'ਚ ਜਿਹੜੀ ਰੀਲ ਚੱਲਦੀ ਆ ਉਹਨੂੰ ਦੇਖਦੇ ਸੀਗੇ, ਖੁਸ਼ ਹੁੰਦੇ ਸੀ।
ਹਾਂਜੀ।
ਤੇ ਇਹਨੂੰ ਕਹਿੰਦੇ ਮਤਲਬ ਵੀ ਭਾਈ ਦਿੱਲੀ ਦਾ ਲਾਲ ਬਾਜ਼ਾਰ ਦੇਖੋ, ਕੁਤਬ ਮੀਨਾਰ ਦੇਖੋ, ਇਸ ਤਰ੍ਹਾਂ ਕਰਕੇ ਮਤਲਬ ਹੋਕਾ ਦਿੰਦੇ ਸੀ।
ਹਾਂ। ਹਾਂਜੀ।
ਤੇ ਇਹ ਅੱਜ ਕੱਲ੍ਹ ਅਲੋਪ ਹੋ ਚੁੱਕਿਆ ਸੀਗਾ ਤੇ ਫਿਰ ਮੈਂ ਸੋਚਿਆ ਵੀ ਇਹਨੂੰ ਕੁਛ ਮਤਲਬ ਬਣਾਇਆ ਜਾਵੇ।
ਹਾਂਜੀ।
ਫਿਰ ਇਹ ਮੈਂ ਆਪ ਤਿਆਰ ਕੀਤਾ ਜੀ।
ਆਪ ਤਿਆਰ ਕੀਤਾ ਜੀ ਤੁਸੀਂ?
ਹਾਂਜੀ ਹਾਂਜੀ, ਮੈਂ ਇਹ ਆਪ ਤਿਆਰ।
ਲੱਕੜ ਦਾ ਵੀਰ ਜੀ? ਲੱਕੜ ਦਾ?
ਹਾਂਜੀ, ਲੱਕੜ ਦਾ ਜੀ। ਸਾਰਾ ਇਹ ਪ੍ਰੋਜੈਕਟ ਆਪ ਤਿਆਰ ਕੀਤਾ ਜੀ।
ਅੱਛਾ। ਹਾਂਜੀ।
ਤੇ ਇਹਦੇ ਵਿੱਚ ਮਤਲਬ ਇਸ ਟਾਈਮ ਜਿਹੜੀ ਆ ਸਿੱਖ ਇਤਿਹਾਸ ਦੀ ਮਤਲਬ ਜਿਹੜੀਆਂ ਫੋਟੋਆਂ ਨੇ ਉਹ ਮਤਲਬ ਚੱਲਦੀਆਂ ਕੀਤੀਆਂ ਨੇ।
ਹਾਂਜੀ।
ਉਹ ਫਿਲਮ ਦਿਖਾਉਂਦੇ ਆ ਬੱਚਿਆਂ ਨੂੰ ਤਾਂ ਕਿ ਬੱਚੇ ਆਪਣੀਆਂ ਜੜ੍ਹਾਂ ਨਾਲ, ਆਪਣੀ ਵਿਰਾਸਤ ਨਾਲ ਜੁੜ ਸਕਣ।
ਹਾਂ। ਹਾਂ, ਇਹਦਾ ਕੀ ਸਿਸਟਮ ਹੁੰਦਾ, ਕਿਸ ਤਰ੍ਹਾਂ ਚੱਲਦੀ ਹੈ ਵੀਰ ਜੀ ਇਹ?
ਇਹ ਜਿਸ ਤਰ੍ਹਾਂ ਇੱਕ ਪਾਸੇ ਲਿਪਟ ਜਾਂਦੀ ਹੈ, ਦੂਜੇ ਪਾਸੇ ਮਤਲਬ ਖਾਲੀ ਹੋ ਜਾਂਦੀ ਹੈ।
ਹਾਂ।
ਜਿਵੇਂ ਆਪਣੀ ਕੈਸਟ ਦੀ ਰੀਲ ਹੁੰਦੀ ਸੀ, ਕੈਸਟ ਹੁੰਦੀ ਸੀ ਕਹਿ ਲਓ, ਉਹ ਵੀ ਇੱਕ ਪਾਸੇ ਹੋ ਜਾਂਦੀ, ਫਿਰ ਦੂਜਾ ਪਾਸਾ ਚੱਲਦਾ ਸੀ।
ਹਾਂਜੀ।
ਇਹ ਉਹ ਚੀਜ਼ ਹੈ ਜੀ।
ਹਾਂਜੀ। ਹਾਂਜੀ।
ਇਹਦੇ ਅੰਦਰ ਸਾਰੀ ਲਾਈਟਿੰਗ ਵਗੈਰਾ ਕੀਤੀ ਹੈ, ਤੁਸੀਂ ਲੈਂਜ ਦੇ ਵਿੱਚ ਮਤਲਬ ਇੱਥੇ ਦੇਖ ਸਕਦੇ ਹੋ ਵੀ ਇਹ ਚੀਜ਼ ਦੀ bioscope ਜਿਹੜੀ ਹੈ ਲੋਪ ਹੋ ਚੁੱਕੀ ਸੀ।
ਹਾਂ। ਅੱਛਾ ਅੱਛਾ।
ਇਹ ਨਵਾਂ ਉਪਰਾਲਾ ਕੀਤਾ ਵੀ ਬੱਚੇ ਨਾਲੇ ਫਿਲਮ ਦੇਖਣ ਇੱਕ ਚਾਅ ਨਾਲ, ਕੁਝ ਵੱਖਰੀ ਚੀਜ਼, ਤੇ ਨਾਲੇ ਆਪਣਾ ਸਿੱਖ ਇਤਿਹਾਸ ਦੇਖਣ।
ਜੀ ਜੀ ਜੀ
ਇੱਕ ਸਿੱਖੀ ਨਾਲ ਜੋੜਨ ਵਾਸਤੇ ਉਪਰਾਲਾ ਕੀਤਾ ਜੀ।
ਠੀਕ ਹੈ। ਆ ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਬਾਹਰ ਇੱਕ ਪਾਸੇ ਲੰਗਰ ਚੱਲ ਰਿਹਾ ਸ਼ਹਾਦਤ ਨੂੰ ਸਮਰਪਿਤ ਤੇ ਦੂਸਰੇ ਪਾਸੇ ਜਿਹੜਾ ਵੀਰ ਜੀ ਦਾ ਇਹ ਉਪਰਾਲਾ, ਬੱਚਿਆਂ ਨੂੰ ਤਾਂ ਕਿਹੜੀ ਸਿੱਖ ਇਤਿਹਾਸ ਦੀਆਂ ਤਸਵੀਰਾਂ ਨੇ ਉਹ ਵਿਖਾ ਰਹੇ ਨੇ, ਸਿੱਖ ਧਰਮ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਨੇ। ਤੁਹਾਨੂੰ ਇਹ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜਰੂਰ ਦੱਸਣਾ। ਹੁਣ sandeep_singh_momnabadi ਨੂੰ ਦਿਓ ਇਜਾਜ਼ਤ, ਧੰਨਵਾਦ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.